ਆਓ ਜੀ ਸਾਰੇ ਇੱਧਰ ਆ ਜਾਓ, ਸਾਈਡ ਆਜੋ, ਸਾਰੇ ਸਾਈਡ ਆ ਜਾਓ। ਆਓ ਜੀ, ਗੱਲ ਕਰਨੀ ਆ। ਆਓ ਸਾਰੇ ਬਾਪੂ ਜੀ, ਆ ਜਾਓ।
ਆ ਗਏ ਜੀ, ਆ ਗਏ।
ਆਇਓ ਮੁੜ।
ਆ ਜਾਓ, ਇੱਕ ਬੰਨੇ
ਕਾਕਾ, ਗੱਲ ਕਰਨੀ। ਹਾਂਜੀ।
ਉਹ ਆ ਗਿਆ ਵੀਡੀਓ।
ਆ ਗਈ ਜੀ।
ਬੋਲਣਾ ਨਹੀਂ ਕਿਸੇ ਨੇ, ਚੁੱਪ ਕਰ
ਜਥੇਬੰਦੀ ਦਾ ਐਲਾਨ ਆ। ਹਾਂਜੀ। ਜਿਹੜਾ ਵੀ ਮੰਤਰੀ ਦੇ ਵਿੱਚ ਆਉਂਦਾ, ਉਹਨਾਂ ਨੂੰ ਸਵਾਲ ਕਰਨਾ ਸਾਡਾ ਫਰਜ਼ ਹੈ ਵੀ ਤੁਹਾਨੂੰ ਚੁਣਿਆ ਇਸ ਪਬਲਿਕ ਨੇ ਸੀ ਜਾਂ ਕਾਰਪੋਰੇਟ ਘਰਾਣੇ ਨੇ ਕੁਝ ਨਹੀਂ? ਫਿਰ ਇਹਨਾਂ ਦਾ ਜਿਹੜਾ ਹੱਕ ਦੀ ਗੱਲ ਕਰਨਾ ਤੁਹਾਡਾ ਫਰਜ਼ ਹੈ। ਫਿਰ ਜੋ ਹੋਇਆ ਹੈ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਬੋਲਣਾ ਨਹੀਂ ਕਿਸੇ ਨੇ।
ਪਤਾ ਲੋਕਾਂ
ਨਹੀਂ ਪਤਾ ਮੈਂ, ਪਰ ਮੈਂ ਨਾ ਉਹਨਾਂ ਨੂੰ ਪੁੱਛਿਆ ਵੀ ਕਾਹਤੋਂ ਹੋਇਆ।
ਇਹੀ ਗੱਲ ਵੀ ਜਿਹੜੀ ਪੰਜਾਬ ਸਰਕਾਰ ਦਾ ਗੱਲ ਪਹੁੰਚਾਉਣੀ ਸਾਡੀ, ਉਹ ਤੁਹਾਡੇ ਰਾਹੀਂ ਜਾਣੀ।
ਹਾਂਜੀ।
ਸਾਡੀ ਬੇਨਤੀ ਇਹ ਆ ਵੀ 27 ਦੇ ਵਿੱਚ ਇਲੈਕਸ਼ਨ ਆ ਰਿਹਾ।
ਹਾਂਜੀ।
ਜਿਸ ਤਰ੍ਹਾਂ ਪਿੱਛੇ 22 ਦੇ ਵਿੱਚ BJP ਸਰਕਾਰ ਨੇ ਸਾਡੇ ਨਾਲ ਜੋ ਕੀਤਾ, ਅਸੀਂ ਉਹਨਾਂ ਦਾ ਵਿਰੋਧ ਕਰਦੇ ਤੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਵੜਨ ਨਹੀਂ ਦਿੱਤਾ। ਆਉਣ ਵਾਲੇ ਸਮੇਂ ਦੇ ਵਿੱਚ 27 ਦੇ ਵਿੱਚ ਇਹ ਨੌਬਤ ਨਾ ਆਵੇ, ਤੁਸੀਂ ਇਹਨਾਂ ਕਿਸਾਨਾਂ ਦੇ ਹੱਕ ਦੇ ਵਿੱਚ ਖੜੋ, ਜੋ ਇਹਨਾਂ ਦੀਆਂ ਮੰਗਾਂ ਨੇ ਉਹ ਲਾਗੂ ਕਰਵਾਓ। ਜਿਹੜਾ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਵੀ ਅਸੀਂ ਆਉਂਦੇ ਹੀ ਕੇਰਲਾ ਦੇ ਪੈਟਰਨ ਦੇ ਉੱਤੇ 23 ਫਸਲਾਂ ਤੇ MSP guarantee ਕਾਨੂੰਨ ਪੰਜਾਬ ਸਰਕਾਰ ਪੰਜਾਬ ਨੂੰ ਦਿਆਂਗੇ, ਉਹ ਵਾਅਦਾ ਕਿੱਥੇ ਚਲਾ ਗਿਆ? ਸਾਡੀ ਜਿਹੜੀ ਮੰਗ ਤਾਂ ਉਹ ਸੈਂਟਰ ਨਾਲ ਸੀ, ਇਹਨਾਂ ਨਾਲ ਤਾਂ ਕੋਈ ਮਤਲਬ ਰੌਲਾ ਹੀ ਨਹੀਂ ਸੀ ਹੈਗਾ। ਮੰਗ ਤਾਂ ਸੈਂਟਰ ਨਾਲ ਸੀ, ਸੈਂਟਰ ਤੋਂ ਅਸੀਂ 23 ਫਸਲਾਂ ਦੀ MSP ਮੰਗਣ ਲਈ ਜਾ ਰਹੇ ਸੀ ਤੇ ਮੋਦੀ ਦੇ ਇਸ਼ਾਰੇ ਤੇ ਉੱਥੇ ਜਿਹੜਾ ਰਸਤਾ ਸਰਕਾਰਾਂ ਨੇ ਬੰਦ ਕੀਤਾ ਹੋਇਆ ਸੀ, ਨਾ ਕਿ ਕਿਸਾਨਾਂ ਨੇ। ਤੇ ਫਿਰ ਉੱਥੇ ਕਰੋੜਾਂ ਰੁਪਈਆਂ ਦੀਆਂ ਜਿਹੜਾ ਕਿਸਾਨਾਂ ਦਾ ਸਮਾਨ ਔਰ ਟਰਾਲੀਆਂ ਸਾਰਾ ਕੁਝ ਚੋਰੀ ਹੋ ਗਿਆ। ਫਿਰ ਉੱਥੋਂ ਦੇ ਜਿਹੜੇ ਉਹ ਲਾਲੀ ਘਨੌਰ ਦਾ ਨਾਂ ਆ ਗਿਆ, ਸਾਰਾ ਕੁਝ ਉਹਨਾਂ ਦੇ ਚਹੇਤਿਆਂ ਕੋਲੋਂ ਫੜਿਆ ਗਿਆ, ਉਹਨਾਂ ਤੇ ਕੋਈ ਕਾਰਵਾਈ ਨਹੀਂ, ਕੋਈ ਜਿਹੜੇ ਕਿਸਾਨਾਂ ਦਾ ਸਮਾਨ ਉਹਨਾਂ ਦਾ ਬੁਲੰਦ ਹੋਇਆ, ਉਹਨਾਂ ਨੂੰ ਕੋਈ ਦਵਾਉਣ ਦੀ ਗੱਲ ਨਹੀਂ। ਇਹ ਗੱਲ ਜਿਹੜੀ ਆ ਰੱਖੋ ਤੇ ਕਿਸਾਨਾਂ ਨੂੰ ਇਨਸਾਫ ਦਿਵਾਓ। ਨਹੀਂ, ਮੈਮੋਰੰਡਮ ਤਾਂ ਬਹੁਤ ਵਾਰੀ ਚਲਾ ਗਿਆ ਜੀ।
ਜੀ, ਮੈਂ ਉੱਥੇ ਜਾ ਕੇ ਲਿਖਿਆ ਹੋਊਗਾ, ਚਲੋ ਮੈਂ ਅਗਲੇ ਪਾਸੇ ਮੰਗਦਾ ਵੀ ਆਹ ਮੰਗਾਂ ਵਾ ਉਹਨਾਂ ਦੀਆਂ। ਉਸ ਤਰ੍ਹਾਂ ਚਲੋ ਦੇਖਦੇ ਕਿ ਨਹੀਂ ਵੇਖਦੇ, ਉਹ ਤਾਂ ਮਾਲਕ ਨੂੰ ਪਤਾ, ਮੈਨੂੰ ਨਹੀਂ ਪਤਾ। ਮੈਂ ਜਦੋਂ ਤੁਹਾਡਾ ਮੰਗ ਪੱਤਰ ਹੋਊ, ਉਹਦੇ ਵਿੱਚ ਲਿਖਿਆ ਹੋਊਗਾ, ਮੈਂ ਜਾਂਦਾ ਜਾਂਦਾ ਫੜ ਲੈਣਾ ਸਾਰਾ ਵੀ ਆਹ ਗੱਲਾਂ
ਉੱਥੇ ਵਿੱਚ ਕਹਿੰਦੇ ਬਿਲਕੁਲ।
ਉਹ ਮੈਂ ਜਾ ਕੇ ਉੱਥੇ
ਬਿਲਕੁਲ ਜੀ, ਮੰਗ ਪੱਤਰ ਵੀ ਤੁਹਾਨੂੰ ਪੁੱਜਦਾ ਕਰ ਦਿਆਂਗੇ ਸਾਰੀਆਂ ਤਕਰੀਬਨ ਮੰਗਾਂ ਤੇ, ਜਿਹੜੀਆਂ ਸਿਰਫ ਪੰਜਾਬ ਸਰਕਾਰ ਨਾਲ ਸੰਬੰਧਿਤ। ਇਹ ਨਹੀਂ ਵੀ ਅਸੀਂ ਮੰਗ ਪੱਤਰ ਦਿਆਂਗੇ ਵੀ ਸੈਂਟਰ ਨਾਲ ਸੈਂਟਰ ਮੰਨੇ ਕਿ ਨਾ ਮੰਨੇ, ਉਹ ਜਿਹੜੀਆਂ ਯੂਨੀਅਨ ਦਾ ਮਸਲਾ ਨਹੀਂ ਹੋਣਾ। ਜੋ ਪੰਜਾਬ ਸਰਕਾਰ ਨਾਲ ਰਿਲੇਟਡ ਮੰਗਾਂ ਨੇ, ਜੋ ਸਾਡਾ ਉੱਥੇ ਨੁਕਸਾਨ ਹੋਇਆ ਉਹਦੀ ਭਰਪਾਈ ਕਰਨੀ, ਜਾਂ ਜਿਹੜੀਆਂ ਹੁਣ ਆਪਾਂ ਇੱਥੇ ਆਹ ਇਸ ਬੈਲਟ ਦੀ ਲਾ ਲਈਏ ਰੇਤਾ ਦੀ ਗੱਲ, ਆ ਦੇਖੋ ਵੀ ਰੇਤਾ ਦਾ ਜਿਹੜਾ ਹੁਣ ਜੇ ਤਾਂ ਹੋਵੇ ਉੱਥੇ ਸਰਕਾਰ ਦੀ ਜ਼ਮੀਨ ਹੈ ਤੇ ਸਰਕਾਰ ਖੱਡ ਲਾਵੇ, ਰੇਤ ਵੇਚੇ, ਪਬਲਿਕ ਨੂੰ ਕੋਈ ਮਤਲਬ ਨਹੀਂ। ਜਦੋਂ ਖੱਡ ਦਾ ਲਾ ਰਹੀ ਹੈ, ਜ਼ਮੀਨ ਕਿਸਾਨਾਂ ਦੀ ਹੈ, ਨੁਕਸਾਨ ਕਿਸਾਨ ਦਾ ਹੋਇਆ, ਉਹਦੇ ਵਿੱਚ ਰੇਤਾ ਪੈ ਗਈ, ਉਹਨੂੰ 5 ਸਾਲ ਹੋ ਗਏ ਕੋਈ ਫਸਲ ਨਹੀਂ ਆ ਰਹੀ। ਤੇ ਉੱਥੇ ਹੁਣ ਕਿਸਾਨ ਜਿਹੜੀ ਆ ਸਰਕਾਰ ਧੱਕੇ ਨਾਲ ਲਾ ਕੇ, ਉਹ ਚਾਹੀਦਾ ਤਾਂ ਹੱਕ ਆ ਉਹ ਕਿਸਾਨ ਨੂੰ ਦੇਣਾ ਵੀ ਤੇਰੀ ਜ਼ਮੀਨ ਦੇ ਵਿੱਚ ਰੇਤਾ ਪਈ ਹੈ, ਤੇਰੀ ਇੰਨੇ ਸਾਲਾਂ ਤੋਂ ਤੈਨੂੰ ਮਿਲਿਆ ਕੁਛ ਨਹੀਂ, ਤੇ ਇਹਦੀ ਜਿਹੜੀ ਰੇਤਾ ਤੂੰ ਆਪ ਦੇ ਵੇਚ ਲਾ ਤੇ ਵੇਚ ਕੇ ਆਪਦੀ ਘਰ ਦੀ ਪੂਰਤੀ ਕਰ ਲਾ।
ਉਸ ਬਾਰੇ ਤਾਂ ਉਸ ਬਾਰੇ ਸਾਰੇ ਹਾਂਜੀ।
ਫਿਰ ਇੱਕ ਮਿੰਟ, ਮੈਂ ਵੀ ਇਹਦੇ ਵਿੱਚ ਕੀ ਹੋਇਆ ਵੀ ਸਾਡੀ ਭਗਵੰਤ ਮਾਨ ਸਰਕਾਰ ਦੇ ਨਾਲ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਦੋ ਉਹਨਾਂ ਨੂੰ ਆਪਸ਼ਨਾਂ ਦਿੱਤੀਆਂ ਸੀ ਵੀ ਤੁਸੀਂ 8 ਕਿੱਲੇ ਪੱਕਾ ਕਰਕੇ ਤੇ ਇੱਥੋਂ ਜਿਹੜੇ ਕਿਸਾਨ ਨੇ ਇਹਨਾਂ ਨੂੰ ਜੋ ਇਹਨਾਂ ਦਾ ਉਜਾੜਾ ਭੱਤਾ ਦੇ ਕੇ ਇਹਨਾਂ ਨੂੰ ਬਾਹਰ ਕਰ ਦਿਓ, ਤੇ ਤੁਸੀਂ ਉਹਨੂੰ ਪੱਕਾ ਬਣਾ ਲਓ ਤੇ ਕੱਚਾ ਬਣਾ ਲਓ, ਜੋ ਮਰਜ਼ੀ ਕਰ ਲਓ, ਜਿਹੜਾ ਪਾਣੀ ਆਪਦਾ ਤੇ ਕਿਸਾਨਾਂ ਦਾ ਨੁਕਸਾਨ ਨਾ ਹੋਵੇ, ਜਿਹੜਾ ਹਰ ਸਾਲ ਤੁਹਾਨੂੰ ਮੁਆਵਜ਼ਾ ਦੇਣਾ ਪੈਂਦਾ ਇਹ ਵੀ ਨਾ ਦੇਣਾ ਪਵੇ। ਉਹਨਾਂ ਨੇ ਕਿਹਾ ਵੀ ਤੁਹਾਡੀ ਆਪਸ਼ਨ ਬਿਲਕੁਲ ਸਹੀ ਹੈ, ਅਸੀਂ ਇਸ ਤੇ ਪੂਰੀ ਕਾਰਵਾਈ ਕਰਾਂਗੇ। ਪਰ 3 ਸਾਲ ਬਾਅਦ ਬੀਤ ਜਾਣ ਦੇ ਬਾਵਜੂਦ ਵੀ ਕੱਖ ਨਹੀਂ ਹੋਇਆ।
ਉਹ ਸਾਰਾ ਕੁਝ ਲਿਖ ਕੇ ਦਿਓ।
ਹੁਣ ਦੂਜੀਆਂ ਸਰਕਾਰਾਂ 12,000 ਰੁਪਇਆ ਤਨਖਾਹ ਦਿੰਦੀਆਂ ਸੀ ਮੁਆਵਜ਼ਾ, ਫਿਰ 15,000 ਹੋ ਗਿਆ, ਇਹਨਾਂ ਨੇ 6800 ਰੁਪਇਆ ਦਿੱਤਾ, ਉਹ ਵੀ ਪ੍ਰੋਪਰ ਨਹੀਂ ਲਿਆ ਜੀ।
ਹਾਂ, ਇਹ ਤਾਂ ਮੈਨੂੰ ਪਤਾ ਮੈਂ ਇਹ
ਮੰਗਾਂ ਤਾਂ ਇੰਨੀਆਂ ਨੇ ਵੀ ਜੇ ਆਪਾਂ ਕੋਈ ਘੰਟਾ 2 ਘੰਟੇ ਬੈਠ ਕੇ ਮੀਟਿੰਗ ਕਰੀਏ ਫਿਰ ਸਾਰੀਆਂ ਮੰਗਾਂ ਤੇ ਤੁਹਾਨੂੰ ਜਾਣੂ ਕਰਵਾ ਸਕਦੇ ਹਾਂ। ਅਸੀਂ ਅੱਜ ਲਈ ਤੁਹਾਡਾ ਜਿਹੜਾ ਇਹ ਪ੍ਰੋਗਰਾਮ ਹੈ, ਇਹ ਪ੍ਰੋਗਰਾਮ ਤੁਸੀਂ ਕਰੋ, ਜੀ ਸਦਕੇ ਕਰੋ, ਅਸੀਂ ਤੁਹਾਡੇ ਪ੍ਰੋਗਰਾਮ 'ਚ ਦਿੱਕਤ ਨਹੀਂ ਪਾ ਰਹੇ, ਪਰ ਅਸੀਂ ਆਪਣੀ ਆਵਾਜ਼ ਤੁਹਾਡੇ ਜ਼ਰੀਏ ਸਰਕਾਰ ਤੱਕ ਪਹੁੰਚਾਉਣੀ ਚਾਹੁੰਦੇ ਹਾਂ।
ਮੈਂ ਮੰਗ ਪੱਤਰ ਬਣਾ ਦਿਓ।
ਹਾਂ, ਬਣਾ ਦਿੰਦੇ।
ਬਾਕੀ ਰੇਤਾ ਦਾ ਵੀ ਪਾਸ ਕਰ ਦਿੱਤਾ ਕਿ ਕਿਸਾਨਾਂ ਦੇ ਜਿਹੜੀ ਜ਼ਮੀਨ ਆ ਉਹਨਾਂ ਰੇਤਾ ਵੀ ਆਪ ਦੇ ਇਹ
ਫਿਰ ਆਬਾਦਕਾਰਾਂ ਦੇ ਮਾਲਕੀ ਹੱਕ ਜਿਹੜੇ ਨੇ, ਉਹ ਇਸ ਸਰਕਾਰ ਨੇ ਪਹਿਲਾਂ ਕਿਹਾ ਸੀਗਾ ਵੀ ਆਉਣ ਤੋਂ ਪਹਿਲਾਂ ਕਿਹਾ ਸੀ ਵੀ ਜਿਹੜੇ ਜਿਨ੍ਹਾਂ ਜ਼ਮੀਨਾਂ ਆਬਾਦ ਕੀਤੀਆਂ ਨੇ ਉਹਨਾਂ ਨੂੰ ਆਬਾਦਕਾਰੀ ਮਾਲਕੀ ਹੱਕ ਦਿਆਂਗੇ, ਪਰ ਹੋਇਆ ਉਲਟ। ਆਬਾਦਕਾਰੀ ਮਾਲਕੀ ਹੱਕ ਦੇਣ ਦੇ ਬਾਵਜੂਦ ਜਿਨ੍ਹਾਂ ਨੇ ਝੱਟ ਬੋਰਡ ਪੁੱਟ ਕੇ ਆਬਾਦ ਕੀਤੀਆਂ ਜ਼ਮੀਨਾਂ, ਉਹਨਾਂ ਨੂੰ ਤਾਂ ਮਾਲਕੀ ਹੱਕ ਮਿਲਣੇ ਚਾਹੀਦੇ ਸੀ। ਅਸੀਂ ਇਹ ਨਹੀਂ ਕਹਿੰਦੇ ਵੀ ਜਿਹਨੇ ਕਿਸੇ ਪੰਚਾਇਤ ਦੇ ਜ਼ਮੀਨ ਤੇ ਕਬਜ਼ਾ ਕਰ ਲਿਆ ਅੱਜ ਆਣ ਕੇ ਆਪਦੀ ਸਰਕਾਰ ਦੇ ਦਮ ਤੇ, ਉਹਨਾਂ ਨੂੰ ਤੁਸੀਂ ਮਾਲਕੀ ਹੱਕ ਦਿਓ। ਅਸੀਂ ਉਹ ਗੱਲ ਕਹਿੰਦੇ ਆ ਵੀ ਜਿਨ੍ਹਾਂ ਨੇ ਆਬਾਦ ਕੀਤੀਆਂ ਜ਼ਮੀਨਾਂ,
ਉਹ ਸੈਂਟਰ ਗਵਰਨਮੈਂਟ ਦੀ।
ਨਹੀਂ ਜੀ, ਪੰਚਾਇਤ ਦੀਆਂ ਜ਼ਮੀਨਾਂ ਪੰਚਾਇਤ ਦੇ ਨਾਂ ਕਰਦਿਆਂ ਤੋੜ ਕੇ। ਹੁਣ ਤੁਸੀਂ ਬਾਕੀ ਦੀ ਗੱਲ ਛੱਡੋ, ਤੁਸੀਂ ਤਾਂਵਲਾ ਵਾਲੇ ਪਿੰਡ ਦੀ ਗੱਲ ਕਰੋ ਵੀ ਇਹਨਾਂ ਨੂੰ ਆਬਾਦ ਕਰਨ ਵਾਸਤੇ ਜ਼ਮੀਨਾਂ 8-8 ਕਿੱਲੇ ਮਿਲੀਆਂ ਸੀ। ਇਹ ਨਹੀਂ ਵੀ ਇੱਕ ਅੱਧੇ ਪਰਿਵਾਰ ਕੋਲੇ ਆ, ਘੱਟੋ ਘੱਟ ਤਕਰੀਬਨ ਅੱਧੇ ਪਿੰਡ ਕੋਲੇ ਆ।
ਪੁਰਾਣੇ ਸਮੇਂ ਤੋਂ ਉਹਦੇ ਲੀਡਰ ਪਹਿਲੋਂ ਦੇ ਤੋੜੀਆਂ ਇਹ ਗਵਰਨਮੈਂਟ ਤੋੜੀਆਂ
ਪੁਰਾਣੇ ਨਹੀਂ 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 ਨਹੀਂ, ਗਵਰਨਮੈਂਟ ਇਸ ਨੇ ਤੋੜੀਆਂ ਨਹੀਂ, ਟੁੱਟੀਆਂ 14 ਵਿੱਚ, 14 ਵਿੱਚ ਟੁੱਟੀਆਂ ਜੀ।
ਪਹਿਲੋਂ ਤੋੜੀਆਂ 14 ਹੀ ਟੁੱਟੀਆਂ ਨਾ, 14 14 12
14 ਟੁੱਟੀਆਂ ਵਿੱਚ ਇਹਨਾਂ ਨੇ ਸਰਕਾਰ ਆਉਣ ਤੋਂ ਪਹਿਲਾਂ ਇਹ ਗੱਲ ਕਹੀ ਸੀ ਵੀ ਅਸੀਂ ਇਹਨਾਂ ਨੂੰ ਮਾਲਕੀ ਹੱਕ ਦਿਆਂਗੇ, ਪਰ ਦਿੱਤੇ ਨਹੀਂ।
ਕਰਾਰ ਦਿੱਤਾ ਗਿਆ,
ਉਹ ਲਿਖ ਕੇ।
ਹਾਂਜੀ।
ਕਰਾਰ ਦਿੱਤਾ।